ਅਸੀਂ ਅੱਜ ਇਹ ਮੀਟਿੰਗ ਕੀਤੀ ਹੈ, ਫੈਸਲਾ ਕੀਤਾ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਰੁੱਖ ਅਸੀਂ ਨਹੀਂ ਕੱਟਣ ਦੇਵਾਂਗੇ ਜਿੰਨਾ ਚਿਰ ਸਰਕਾਰ ਪਾਸੇ ਜ਼ਮੀਨ ਐਕਵਾਇਰ ਕਰਕੇ ਰੁੱਖ ਲਾਉਣ ਦਾ ਪ੍ਰਬੰਧ ਨਹੀਂ ਕਰਦੀ, ਜਿੰਨਾ ਚਿਰ ਸਰਕਾਰ ਜਿਹੜੇ ਛੋਟੇ ਪੌਦੇ ਨੇ, ਛੋਟੇ ਬੂਟੇ ਨੇ, ਜਿਹਨੂੰ ਖੋਖ ਕੇ ਲਾਇਆ ਜਾ ਸਕਦਾ, ਉਹਨਾਂ ਨੂੰ ਇੱਥੋਂ ਖੁੱਗ ਕੇ ਕਿਸੇ ਹੋਰ ਥਾਂ ਨਹੀਂ ਲਾ ਦਿੰਦੀ। ਔਰ ਪੱਟ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਅਸੀਂ ਸੜਕ ਚੌੜੀ ਕਰਨੀ ਹੈ। ਅਸੀਂ ਸੜਕ ਚੌੜੀ ਕਰਨ ਦੇ ਵਿਰੋਧ 'ਚ। ਸੜਕ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ, ਤਾਂ ਅਸੀਂ ਇਹਦੇ ਲਈ ਸਾਡੇ ਨਾਲ ਟੀਮ ਜਿਹੜੀ ਸਾਡੀ PAC ਆ, ਉਹਨੇ NGT ਕੋਲ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਕਿ ਇਹ ਜਿਹੜਾ ਰੁੱਖ ਕੱਟਣ ਤੋਂ ਪਹਿਲਾਂ, ਵੱਢਣ ਤੋਂ ਪਹਿਲਾਂ ਤੁਸੀਂ ਇਹਨਾਂ ਨਾਲ ਜ਼ਮੀਨ ਐਕਵਾਇਰ ਕਰਕੇ ਉੱਥੇ ਰੁੱਖ ਲਾਓ, ਫਿਰ ਇਹਨੂੰ ਤੁਸੀਂ ਪੱਟ ਸਕਦੇ ਹੋ। ਤੇ ਉਹਦੇ ਲਈ NGT ਨੇ ਦੋ ਵਾਰੀ ਨੋਟਿਸ ਕੀਤਾ ਹੋਇਆ ਪੰਜਾਬ ਸਰਕਾਰ ਨੂੰ ਵੀ ਤੁਸੀਂ ਇੱਕ ਤਾਂ ਜਿਹੜੇ ਛੋਟੇ ਰੁੱਖ ਨੇ, ਜਿਹੜੇ ਖੁੱਗੇ ਜਾ ਸਕਦੇ ਆ, ਟਰਾਂਸਪਲਾਂਟ ਹੋ ਸਕਦੇ, ਵੀ ਇੱਕ ਥਾਂ ਦੂਜੀ ਥਾਂ ਲੱਗ ਸਕਦੇ ਆ, ਉਹ ਪੱਟ ਕੇ ਖੁੱਗ ਕੇ ਲਾਓ ਤੇ ਦੂਜੇ ਨਾਲ ਜ਼ਮੀਨ ਐਕਵਾਇਰ ਕਰੋ ਇਹ ਰੁੱਖ ਲਾਉਣ ਦੀ ਖਾਤਰ। ਇਹ ਸਾਰੀ ਕਿੰਨੀ ਹਰੀ ਭਰੀ ਤੁਸੀਂ ਦੇਖੋਗੇ ਸੜਕ ਹੈ, ਦਰਵਾਜ਼ਾ ਬਣਿਆ ਹੋਇਆ, ਇੰਨੇ ਮਤਲਬ ਸੰਘਣੇ ਰੁੱਖ ਲੱਗੇ ਹੋਏ ਨੇ ਉੱਤੇ, ਬਿਲਕੁਲ ਵੀ ਤੁਹਾਨੂੰ ਪਟਿਆਲੇ ਤੋਂ ਲੈ ਕੇ ਸਰਹੰਦ ਤੱਕ ਐਂ ਧੁੱਪ ਨਹੀਂ ਮਿਲਣੀ, ਇੰਨੇ ਛਾਂ ਹੈਗੀ। ਤਾਂ ਜਦੋਂ ਸਾਰੇ ਰੁੱਖ ਕੱਟੇ ਜਾਣਗੇ, ਸਾਰੀ ਸੜਕ ਹੀ ਰੁੰਡ ਮਰੁੰਡ ਹੋ ਜਾਣੀ ਹੈ। ਇਹ ਤਾਂ ਐਂ ਲੱਗੂ ਜਿਵੇਂ ਰਾਜਸਥਾਨ 'ਚ ਫਿਰਦੇ ਨੇ, ਬੀਕਾਨੇਰ ਫਿਰਦੇ ਨੇ। ਤਾਂ ਉਹਦੇ ਲਈ ਇਹਨਾਂ ਨੇ, ਸਰਕਾਰ ਨੇ NGT ਦੇ ਨੋਟਿਸ ਦਾ ਕੋਈ ਜਵਾਬ ਦੇਣ ਦੀ ਬਜਾਏ ਕੋਈ ਪਰਵਾਹ ਨਹੀਂ ਕੀਤੀ, ਰੁੱਖ ਪੱਟਣੇ ਸ਼ੁਰੂ ਕਰਤੇ। ਅੱਜ ਦੁਬਾਰਾ ਫਿਰ NGT ਦੇ ਕੋਲ ਇਸੇ ਕੇਸ ਦੀ ਤਰੀਕ ਸੀ। ਅੱਜ ਦੁਬਾਰਾ ਫਿਰ NGT ਨੇ ਕਿਹਾ ਵੀ ਤੁਸੀਂ ਜਿਹੜੇ ਛੋਟੇ ਰੁੱਖ ਨਹੀਂ ਪੱਟ ਸਕਦੇ, ਉਹਨਾਂ ਨੂੰ ਫਤਿਹਗੜ੍ਹ ਸਾਹਿਬ ਜਾਂ ਪਟਿਆਲਾ ਜ਼ਿਲ੍ਹਾ ਜਿੱਥੇ ਵੀ ਪੈਂਦੇ ਆ, ਉੱਥੇ ਉਹਨਾਂ ਨੂੰ ਖੁੱਕ ਕੇ ਲਾਇਆ ਜਾਵੇ, ਕਿਉਂਕਿ ਸਭ ਤੋਂ ਜ਼ਿਆਦਾ ਪੂਰੇ ਪੰਜਾਬ ਦੇ ਵਿੱਚੋਂ ਇਤਿਹਾਸਕ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ, ਉੱਥੇ ਸਭ ਤੋਂ ਘੱਟ ਰੁੱਖ ਆ, 0.32 ਦੇ ਕਰੀਬ ਦੱਸਿਆ ਜਾਂਦਾ ਵੀ ਇੱਥੇ ਰੁੱਖ ਨੇ। ਜਦੋਂ ਕਿ ਮੇਰਾ ਜ਼ਿਲ੍ਹਾ ਬਠਿੰਡਾ ਕਹਿੰਦਾ, ਬਠਿੰਡੇ ਦਾ ਟਿੱਬਿਆਂ ਦਾ ਜੀ ਉੱਥੇ ਰੁੱਖ ਨਹੀਂ, ਸਾਡੇ ਵੀ ਇਦੋਂ ਕਿਤੇ ਜ਼ਿਆਦਾ ਹੋਣੇ ਆ। ਤੇ ਇਸ ਲਈ ਅਸੀਂ ਸਾਰੇ ਇਕੱਠੇ ਹੋਏ ਆ, ਇਲਾਕੇ ਦੇ ਲੋਕ ਇਕੱਠੇ ਹੋਏ ਨੇ, ਵੱਖ-ਵੱਖ ਜਥੇਬੰਦੀਆਂ ਕਿਸਾਨਾਂ ਦੀਆਂ ਇਕੱਠੀਆਂ ਹੋਈਆਂ ਨੇ। ਅਸੀਂ ਅੱਜ ਇਹ ਮੀਟਿੰਗ ਕੀਤੀ ਹੈ, ਫੈਸਲਾ ਕੀਤਾ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਰੁੱਖ ਅਸੀਂ ਨਹੀਂ ਕੱਟਣ ਦੇਵਾਂਗੇ ਜਿੰਨਾ ਚਿਰ ਸਰਕਾਰ ਪਾਸੇ ਜ਼ਮੀਨ ਐਕਵਾਇਰ ਕਰਕੇ ਰੁੱਖ ਲਾਉਣ ਦਾ ਪ੍ਰਬੰਧ ਨਹੀਂ ਕਰਦੀ, ਜਿੰਨਾ ਚਿਰ ਸਰਕਾਰ ਜਿਹੜੇ ਛੋਟੇ ਪੌਦੇ ਨੇ, ਛੋਟੇ ਬੂਟੇ ਨੇ, ਜਿਹਨੂੰ ਖੁੱਕ ਕੇ ਲਾਇਆ ਜਾ ਸਕਦਾ, ਉਹਨਾਂ ਨੂੰ ਇੱਥੋਂ ਖੁੱਗ ਕੇ ਕਿਸੇ ਹੋਰ ਥਾਂ ਨਹੀਂ ਲਾ ਦਿੰਦੀ, ਉਹਦਾ ਪ੍ਰਬੰਧ ਨਹੀਂ ਕਰਦੇ, ਓਨਾ ਚਿਰ ਇਹ ਅਸੀਂ ਇੱਥੇ ਇਹ ਸਾਰੀ ਅੱਜ ਟੀਮ ਸਾਡੀ ਇਕੱਠੀ ਹੋਈ ਹੈ, ਲੋਕ ਇਕੱਠੇ ਹੋਏ ਇਲਾਕੇ ਦੇ। ਬਹੁਤੇ ਲੋਕਾਂ ਦਾ ਮੈਂ ਤੁਹਾਨੂੰ ਦੱਸ ਦਿੰਦਾ ਵਿਰੋਧ ਕਰਦੇ ਨੇ ਇਸ ਗੱਲ ਦਾ। ਕਈ ਮੈਨੂੰ ਵੀ ਫੋਨ ਗਏ ਫਤਿਹਗੜ੍ਹ ਸਾਹਿਬ ਤੋਂ, ਪਟਿਆਲੇ ਤੋਂ ਕਿ ਬਾਈ ਸੜਕ ਕਿਉਂ ਨਹੀਂ ਚੌੜੀ ਹੋਣ ਦਿੰਦੇ, ਤੁਸੀਂ ਸੜਕ ਦੇ ਵਿਰੋਧੀ ਹੋ, ਵਿਕਾਸ ਦੇ ਵਿਰੋਧੀ ਹੋ, ਇੱਥੇ ਐਕਸੀਡੈਂਟ ਹੁੰਦਾ, ਮੌਤਾਂ ਹੁੰਦੀਆਂ, ਬਹੁਤ ਭੀੜ ਭੜੱਕੇ ਵਾਲੀ ਸੜਕ ਆ।
ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਸ ਗੱਲ ਦੇ ਲਈ ਸਾਡਾ ਵਿਰੋਧ ਨਾ ਕਰੋ ਵੀ ਅਸੀਂ ਸੜਕ ਚੌੜੀ ਨਹੀਂ ਹੋਣ, ਅਸੀਂ ਸੜਕ ਦੇ ਵਿਰੋਧ 'ਚ ਨਹੀਂ ਹਾਂ। ਅਸੀਂ ਕਹਿੰਦੇ ਰੁੱਖ ਬਚਣੇ ਚਾਹੀਦੇ, ਇਹ ਤੁਹਾਡੇ ਲਈ ਵੀ ਤੇ ਸਾਡੇ ਲਈ, ਸਾਰਿਆਂ ਲਈ ਹੈ। ਸਾਡਾ ਮਕਸਦ ਇੰਨਾ ਹੀ ਆ ਵੀ ਇਹ 26,000 ਰੁੱਖਾਂ ਦਾ ਕਤਲ ਹੋਣ ਜਾ ਰਿਹਾ। ਇਹ ਤਾਂ ਤੁਸੀਂ ਦੇਖੋ, ਜਿੰਨੀਆਂ ਵੀ ਸੜਕਾਂ, ਜਿੰਨੇ ਵੀ ਹਾਈਵੇ ਬਣੇ ਆ, ਲੱਖਾਂ ਹੀ ਰੁੱਖ ਕੱਟਤੇ, ਕੋਈ ਪਰਵਾਹ ਨਹੀਂ। ਹਾਲਾਂਕਿ NGT ਤਾਂ ਇਹ ਵੀ ਕਹਿੰਦੀ ਹੈ ਵੀ ਤੁਸੀਂ ਹਰਾ ਰੁੱਖ ਕਿਸੇ ਵੀ ਤਰੀਕੇ ਨਾਲ ਪੱਟ ਨਹੀਂ ਸਕਦੇ, ਪਰ ਇੱਥੇ ਕੋਈ ਪਰਵਾਹ ਨਹੀਂ ਕਿਸੇ ਕਾਨੂੰਨ ਦੀ, ਸਭ ਧੱਜੀਆਂ ਉਡਾਈਆਂ ਜਾ ਰਹੀਆਂ। ਸੋ ਅੱਜ ਜਦੋਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, DFO ਨਾਲ ਸਾਡੀ ਗੱਲ ਹੋ ਚੁੱਕੀ ਹੈ। DFO ਕਹਿੰਦੀ ਮੇਰੇ ਧਿਆਨ 'ਚ ਹੀ ਨਹੀਂ। ਹਾਲਾਂਕਿ ਸਾਡੀ ਟੀਮ ਦੇ ਮੈਂਬਰ ਨੇ ਕਪਲ ਅਰੋੜਾ ਜੀ, ਉਹਨਾਂ ਨੇ ਮੇਲ ਕੀਤੀ ਕਿ ਆਹ ਦੇਖੋ ਜੀ, NGT ਦਾ ਨੋਟਿਸ ਆਇਆ ਹੋਇਆ, ਤੁਸੀਂ ਦੱਸੋ। ਕਹਿੰਦੇ ਮੇਰੇ ਕੋਲ ਤਾਂ ਪਹੁੰਚੇ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ। ਸਾਰੇ ਜਣੇ ਉਹੀ ਗੱਲ ਵੀ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਗੱਲ ਆ, ਗੁੰਮਰਾਹ ਕਰਨ ਵਾਲੀ ਗੱਲ ਆ। ਪਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਇਹ ਰੁੱਖਾਂ ਦਾ ਕਤਲ ਹੋਣੋਂ ਰੋਕ ਸਕਦੇ ਹਾਂ। ਤੇ ਤੁਸੀਂ ਵੱਧ ਤੋਂ ਵੱਧ ਜਦੋਂ ਵੀ ਅਸੀਂ ਅਗਲਾ ਸੱਦਾ ਦੇਵਾਂਗੇ, ਚਾਹੇ ਸੜਕ 'ਤੇ ਬੈਠਣ ਦਾ ਦੇਗੇ, ਚਾਹੇ ਜਿੱਦੇ ਵੱਢਣ ਪੱਟਣ ਆਏ ਉੱਦੇ ਰੋਕਣ ਦੀ ਗੱਲ ਕਰਗੇ, ਉੱਦੇ ਵੱਡੀ ਦੇਖੋ ਸਰਕਾਰ ਨੇ ਆਪਣਾ ਜ਼ੋਰ ਲਾਉਣਾ, ਸਰਕਾਰ ਨੇ ਆਪਣੇ ਬਲ ਦਾ ਪ੍ਰਯੋਗ ਕਰਨਾ, ਤੇ ਲੋਕ ਹੀ ਹੈ ਜਿਹੜੇ ਰੋਕ ਸਕਦੇ ਆ, ਤੇ ਲੋਕਾਂ ਦੀ ਸਾਰਿਆਂ ਲਈ ਹੈ, ਇਹ ਇਕੱਲੇ ਇੱਕ ਬੰਦੇ ਲਈ ਨਹੀਂ ਹੈ।